ਤਹਿਸੀਲਦਾਰ ਸਾਹਿਬ ਆਏ, ਤਹਿਸੀਲਦਾਰ ਸਾਹਿਬ ਆਜੋ, ਨੇੜੇ ਆ
ਜੀ ਸਰ।
ਨੰਗਲ ਵਾਲੇ ਤਹਿਸੀਲਦਾਰ ਸਾਹਿਬ ਆਏ ਪਹਿਲਾਂ।
ਦੋਨੋਂ ਆ ਜਾਓ, ਇੱਥੇ ਆ ਜਾਓ। ਤੇ ਅੱਜ ਦੀ ਨਾ ਪਹਿਲੇ ਪਹਿਲੇ ਸਾਰੇ ਜਲਦੀ ਪਹਿਲੇ ਬੇਸਿਕ ਮੀਟਿੰਗ ਦਾ ਮਕਸਦ ਇਹ ਹੈ ਕਿ ਹੁਣ ਆਪਣਾ ਪੰਜ ਹਜ਼ਾਰ ਕਿਊਸਿਕ ਹੋਰ ਪਾਣੀ ਘਟ ਗਿਆ। ਹੁਣ ਜਿਹੜਾ ਆਪਾਂ ਸਾਡੇ ਵੱਲੋਂ ਵੀ ਅੱਜ ਕਾਫੀ ਰਿਲੀਫ ਮਟੀਰੀਅਲ ਗਿਆ, ਉਹ ਤਾਂ ਹੋ ਗਿਆ।
Right sir.
ਹੁਣ ਆਪਣੇ ਦੋ ਤਿੰਨ ਇਸ਼ੂਜ਼ ਮੇਨ ਹੈ। ਇੱਕ ਤਾਂ ਗਰਦਾਵਰੀਆਂ, ਅੱਜ Punjab ਸਰਕਾਰ ਨੇ ਅਨਾਉਂਸ ਕਰਤਾ ਵੀਹ ਹਜ਼ਾਰ ਜਿਹੜਾ ਪਰ ਕਿੱਲਾ,
Right sir.
ਪਰ ਏਕੜ।
ਠੀਕ ਹੈ ਨਾ? ਉਹ ਪਰ ਇਮੀਡੀਏਟਲੀ ਅਗਲੇ ਤਿੰਨ ਦਿਨ ਚ ਮੈਂ ਤੁਹਾਨੂੰ ਅਫੈਕਟਡ ਵਿਲੇਜ ਦੀ ਲਿਸਟ ਦਿਖਾ ਰਿਹਾ। ਸਾਰੇ ਪਟਵਾਰੀ ਸਾਹਿਬਾਨਾਂ ਨੂੰ ਬੇਨਤੀ ਹੈ, ਔਨ ਫੀਲਡ ਚਾਹੀਦਾ।
ਲੇਕਿਨ ਇਹਨੂੰ ਆਉਂਦਾ
ਕੱਲ ਤੋਂ ਸਾਡੀ ਟੀਮਾਂ ਨਾਲ ਹੋਣਗੀਆਂ।
Right sir.
ਸਾਰੇ ਜਿਹੜੇ ਜਿਹੜੇ ਪਿੰਡ ਆ, ਅਗਲੇ ਤਿੰਨ ਦਿਨ ਕੋਈ ਕੰਮ ਨਹੀਂ ਮੈਨੂੰ।
ਸਪੈਸ਼ਲ।
ਹਾਂ, ਤੇ ਰੋਜ਼ ਸੱਤ ਵਜੇ ਇੱਥੇ ਰਿਪੋਰਟਿੰਗ ਹੈ ਵੀ ਅੱਜ ਅਸੀਂ ਇੰਨੇ ਪਿੰਡ ਕਰੇ, ਇੰਨੇ ਹੋ ਗਏ, ਕੋਈ ਰਵੇ ਨਾ।
ਆਹੀ ਐਂਗਲ ਰੱਖ ਲਓ ਚਾਹੇ, ਆਹੀ ਐਂਗਲ ਰੱਖ ਲਓ ਚਾਹੇ।
ਇਹ ਨਹੀਂ ਵੀ ਅੱਛਾ ਜੀ ਆਪਣਾ ਹੈ, ਭਾਵੇਂ ਹੈ, ਇਹ ਕਾਂਗਰਸੀ ਹੈ, ਭਾਜਪਾ ਹੈ, ਜਿਹੜਾ ਵੀ ਹੈ, ਜਿਹਦੇ ਵੀ ਖੇਤ ਦਾ ਨੁਕਸਾਨ ਹੋਇਆ, ਉਹਨੂੰ ਮੁਆਵਜ਼ਾ ਮਿਲਣਾ ਚਾਹੀਦਾ। ਉਹਦੇ ਨੰਬਰ ਇੱਕ ਦੇ ਉੱਤੇ ਆ ਜਿਹੜੇ ਪਿੰਡਾਂ ਦੀ ਲਿਸਟ ਤੁਸੀਂ ਲਿਖੋ, ਆਹ ਲਿਖੋ।
ਇਹ ਅਨੰਦਪੁਰ ਸਾਹਿਬ ਨੰਗਲ ਦੀ ਦਿਓ ਨਿਸ਼ਾਨ ਵੀਰੇ।
ਮੈਨੂੰ ਮੂੰਹ ਜ਼ਬਾਨੀ ਯਾਦ ਹੈ, ਨੰਗਲ ਵਾਲੇ ਲਿਖ ਲਓ, ਸਚਿਨ ਲਿਖ ਲਓ।
Nangal sir, Harsa Bela, Patti Dulchian ਲਾ।
Harsa ਬੇਲਾ, ਪੱਟੀ ਦੁਲਚੀ, ਸ਼ਿਵ ਸਿੰਘ ਬੇਲਾ, ਐਲਗਰਾ, ਸੈਂਸੋਵਾਲ, ਪੱਤੀ ਟੇਕ ਸਿੰਘ ਬੇਲਾ, ਰਾਮਗੜ੍ਹ ਬੇਲਾ, ਦਰਗਾਹੀ, ਭਨਾਮ, ਭਲਾਨ, ਠੀਕ ਹੈ ਜੀ।
ਜੀ ਸਰ। ਜੀ ਸਰ।
ਉਸ ਤੋਂ ਬਾਅਦ ਇਧਰੋਂ ਆ ਜਾਓ ਤੁਸੀਂ ਜਿਹੜਾ ਹੈ ਅ, ਬੇਲਾ ਧਿਆਨੀ ਲੋਅਰ, ਬੇਲਾ ਦਰਗਾਹੀ ਤੇ ਇੱਧਰ ਹੋ ਗਿਆ।
ਬੇਲਾ ਤਾਂ। ਜੀ ਸਰ।
ਫਿਰ ਤੁਹਾਡੇ ਜਿਹੜਾ ਹੈ ਭੰਗਲਾਂ ਦੇ ਵਿੱਚ ਵੀ ਨੁਕਸਾਨ ਹੋਇਆ ਖੱਡ ਦੇ ਕਾਰਨ, ਫਲੈਸ਼ ਫਲੱਡ, ਭੰਗਲਾ, ਮਹਿੰਦਪੁਰ, ਖੇੜਾ ਕਲਮੂਟ ਤੇ ਮਜਾਰੀ, ਇਹ ਨੁਕਸਾਨ ਹੋਇਆ।
ਯੈਸ
This is ਫਿਰ ਉਸ ਤੋਂ ਬਾਅਦ ਤੁਹਾਡੇ ਏਰੀਆ ਦੇ ਵਿੱਚੋਂ ਜਿਹੜਾ ਦਰਿਆ ਦੇ ਪਾਰ ਇਹਨਾਂ ਦੀ ਜ਼ਮੀਨਾਂ ਨੇ, ਦਬਖੇੜਾ ਹੇਠਲਾ, ਕਲੇਤਰਾ, ਨਰੋਲੀ ਹੇਠਲਾ, ਇੱਧਰ ਅਹ ਆਪ ਜੀ ਦੇ ਜੇ ਪਿੰਡ ਆ ਗਏ।
ਯੈਸ ਯੈਸ ਸਰ।
ਭੰਡੜੀ ਵੀ ਹੈ ਸਰ ਹੁੰਦਾ,
ਮੈਂ ਮੈਂ ਬੋਲਣਾ ਸਰ ਜੀ ਕੁਝ?
ਹਾਂ, ਮੈਂ ਮੁਝ ਨਹੀਂ ਚੰਦ ਅ, ਜਾਨੀ
ਭੰਡੜੀ ਵੀ ਹੈ।
ਸਰ, ਮੈਂ ਬੋਲੂੰ ਦਸ ਗ੍ਰਾਂ, ਖਾਨਪੁਰ, ਚੰਦਪੁਰ, ਗਜਪੁਰ, ਮਹਿੰਦਲੀ ਕਲਾਂ।
ਹਾਂ, ਦਸ ਗ੍ਰਾਮ। ਨਹੀਂ ਨਹੀਂ, ਇੱਕ ਸੈਕਿੰਡ, ਲਾਈਨ ਚ ਬੋਲਣ ਦੋ, ਫਿਰ ਮੈਂ ਲਿਖ ਲੂੰ। ਤੁਸੀਂ ਦੇਖ ਲਓ ਜੋ ਮਿਸ ਕਿਹੜਾ ਹੁੰਦਾ ਹੈ।
ਓਕੇ,
ਫਿਰ ਮੇਰਾ ਮੈਨੂੰ ਉਹਦਾ ਲਾਈਨ ਚ ਜਿਹੜਾ ਹੈ।
ਰੋਲੀ ਨਵਾਂ
ਭੰਡੜੀ ਵੀ ਹੈ
ਹਾਂ, ਪਲੀਜ਼ ਸਰ, ਬੋਲੋ।
ਦੇਖੋ, ਜਿੰਦਵੜੀ ਨੰਗਲੀ, ਇੱਥੇ ਵੀ ਜ਼ਮੀਨਾਂ ਦਾ ਹੋਇਆ, ਕੋਈ ਰੇਲਵੇ ਦੇ ਥੱਲੋਂ ਪਾਣੀ ਵਾਲੇ ਉੱਥੋਂ ਹੋ ਰਿਹਾ।
ਜਿੰਦਵੜੀ ਇਹਨਾਂ ਦਾ
ਹਾਂ, ਜਿੰਦਵੜੀ ਤੁਹਾਡੇ ਚ ਹੈ ਨਾ, ਨੰਗਲੀ ਹੋ ਗਿਆ।
Right sir.
ਉਸ ਤੋਂ ਬਾਅਦ ਤੁਹਾਡਾ ਆ ਗਿਆ ਦਸ ਗਰਾਈ।
ਦਸ ਗਰਾਂ ਹੈਗਾ ਸਰ।
ਦਸ ਗਰਾਈ ਤੋਂ ਬਾਅਦ ਅੱਗੇ ਆ ਜਾਓ ਤੁਸੀਂ ਜਿਹੜਾ ਹੈ ਮਹਿਣ ਖਮੇੜਾ, ਇਹਨਾਂ ਦੇ ਵੀ ਹਰਸਾ ਬੇਲਾ ਦੇ ਬਿਲਕੁਲ ਸਾਹਮਣੇ ਲੱਗ ਜਾਂਦਾ।
ਮਹਿਣ ਖਮੇੜਾ ਹੈਗਾ, ਮਹਿਣ ਖਮੇੜਾ ਹੈਗਾ।
ਉਸ ਤੋਂ ਬਾਅਦ ਆ ਗਿਆ ਜੀ ਲੋਧੀਪੁਰ ਦੇ ਤਿੰਨੋਂ ਬਾਸ, ਠੀਕ ਹੈ।
ਲੋਧੀਪੁਰ ਹੋ ਗਿਆ ਸਰ।
ਫਿਰ ਉਸ ਤੋਂ ਬਾਅਦ ਆ ਗਿਆ ਤੁਹਾਡਾ ਹਰੀਵਾਲ ਬੁਰਜ, ਬੁਰਜ ਨੇਕੂਵਾਲ, ਚੰਦਪੁਰ ਬੇਲਾ, ਗਜਪੁਰ ਬੇਲਾ ਤੇ ਸ਼ਾਹਪੁਰ ਬੇਲਾ।
ਹਰੀਆਲ ਹੋ ਗਿਆ, ਬੁਰਜ ਹੋ ਗਿਆ, ਮੁਕਵਾਲ ਹੋ ਗਿਆ ਸਰ।
Then ਤੁਹਾਡੇ ਜਿਹੜੇ ਆ ਇਧਰੋਂ ਬਣੀ, ਲਮਲੈੜੀ ਤੇ ਜੱਜਰ, ਇਹ ਚਰਨ ਗੰਗਾ ਨੇ ਇੱਥੇ ਪਾਣੀ ਦੀ ਮਾਰ ਕੀਤੀ ਹੈ।
ਜੱਜਰ ਨਹੀਂ ਹੈਗਾ।
ਜੱਜਰ, ਬਣੀ ਤੇ ਲਮਲੈੜੀ, ਇਹ ਚਰਨ ਗੰਗਾ ਨੇ ਮਾਰ ਕੀਤੀ ਹੈ। ਰੋਪੜ ਦੇ ਵਿੱਚੋਂ ਤਹਿਸੀਲਦਾਰ ਸਾਹਿਬ ਲਿਖ ਲਓ,
ਦਮਲੜੀ ਹੈ
ਰੋਪੜ ਦੇ ਸਰ, ਸਾਡੇ
ਮੈਂ ਦੱਸ ਦਿੰਦਾ।
ਸਰ। ਇੱਕ ਆ ਵੀ ਹੈਗੇ ਆ ਮਹਿਣ,
ਪਿੰਡ।
ਉੱਥੇ ਸਰਸਾ ਨੇ ਮਾਰ ਕੀਤੀ ਹੈ।
ਮਹਿਣ
ਹਾਂ,
ਹਾਂਜੀ ਹਾਂਜੀ, ਅਸੀਂ ਉਹੀ ਪਿੰਡ ਹੈ।
ਤੇ ਸੂਰੇ ਵਾਲਾ, ਸੂਰੇ ਵਾਲਾ ਸਰ,
ਮਹਿਣ ਹੈ, ਮਹਿਣ ਤੁਹਾਡੀ ਜਗ੍ਹਾ ਸੂਰੇ
ਯੈਸ।
ਸੂਰੇ ਵਾਲਾ। ਇੱਕ ਦਬੂੜ ਹੈਗਾ ਸਰ।
ਹਾਂ, ਇਹ ਉੱਥੇ ਚੱਲ ਜਿਹੜੀ ਲੋਹਾਂਡ ਖੜਨਾ ਮਾਰ ਕੀਤੀ ਹੈ।
ਦਬੂ ਦਬੂੜ ਸਰ, ਜੀਓਵਾਲ, ਬਟੌਲੀ ਤੇ ਤਾਰਾਪੁਰ।
ਪਟੋਲੀ ਜਿਹੜਾ ਹੈ ਤੇ ਤਾਰਾਪੁਰ ਤੇ ਤਾਰਾਪੁਰ, ਇਹ ਜਿਹੜਾ ਚਰਨ ਗੰਗਾ ਤੇ ਲੋਹਾਂਡ ਖੜਨਾ ਵਾਲੇ ਤੁਹਾਡੇ ਜਿਹੜੇ
ਪਟੌਲੀ ਸਰ।
ਸਾਡੇ ਸਾ- ਹਾਂਜੀ ਸਰ, ਛੋਟੀ ਭਿੱਖੀ ਦਾ
ਸਰਸੇ ਦੇ ਪਿੰਡਾਂ ਚ।
ਸਾਡੇ।
ਫਰੀਦਕੋਟ, ਫਤਿਹ, ਖਾਨਪੁਰ, ਆਸਪੁਰ, ਕੋਟਵਾਲਾ ਹੋ ਗਿਆ, ਤਰਫ ਹੋ ਗਿਆ ਸਰ, ਰਤਨਪੁਰਾ, ਸਿੰਘਪੁਰਾ, ਥਲੀ, ਨੂਰੋ, ਧਨੌਲੀ।
ਹਾਂ, ਇਹ ਥਲੀ ਤੇ ਨੂੰ ਜਿਹੜਾ ਮੇਰੇ ਇੱਥੇ ਤੱਕ ਉੱਥੇ ਵੀ ਕਰਨਾ, ਚਲੋ ਉਹ ਰੋਪੜ ਦੇ
ਸਿਰਫ ਰੋਪੜ ਦੇ ਆਪਣੇ ਅਨੰਦਪੁਰ ਸਾਹਿਬ ਦੇ।
ਹਾਂਜੀ ਹਾਂਜੀ, ਇਹ ਰੋਪੜ ਦਾ ਹੈ।
ਉੱਪਰ। ਮੈਨੂੰ ਮੇਰਾ ਜਿਹੜਾ ਹੈ ਕਿ ਮੇਰੇ ਜਿਹੜੇ ਹੈ ਇਹ ਕੱਲ ਹੀ ਸਾਡੀ ਟੀਮਾਂ ਜਿਹੜੀਆਂ ਸਾਰੇ ਪਟਵਾਰੀ ਕੰਮ ਉਹ ਕੱਲ ਸ਼ਾਮ ਤੱਕ ਹੈ।
ਠੀਕ ਹੈ। ਥਲੀ ਤੱਕ ਹੋ ਗਿਆ ਸਰ।
ਥੱਲੇ ਨਹੀਂ ਹੈਗਾ ਆਪਣੇ ਇੰਟਰ।
ਥਲੀ ਮੇਰੇ ਚ ਨਹੀਂ ਮੇਰਾ ਆਸਪੁਰ ਤੇ ਸਰਸਾ ਨੰਗਲ, ਸਰਸਾ ਨੰਗਲ ਨਹੀਂ ਹੋਇਆ ਨੁਕਸਾਨ। ਇਹ ਹੈ ਤਿੰਨ ਚੀਜ਼ਾਂ। ਇੱਕ ਵਾਰੀ ਜ਼ਮੀਨਾਂ ਤੋਂ ਬਾਅਦ ਜਿੱਥੇ ਜਿੱਥੇ ਜਾਓਗੇ, ਨਾਲ ਨਾਲ ਜੇ ਕੋਈ ਘਰ ਦਾ ਡੈਮੇਜ ਹੋ ਗਈ ਕਰ ਲਿਓ। ਉਸ ਵੈਸੇ ਸਾਡੀ ਆਪਣੀ ਟੀਮਾਂ ਵੀ ਲੱਗੀਆਂ ਹੋਈਆਂ। ਤੇ ਇਹਦੇ ਵਿੱਚ ਤਹਿਸੀਲਦਾਰ ਸਾਹਿਬ ਕੋਈ ਹੋਰ ਸਾਨੂੰ ਚਾਹੀਦੀ ਹੈ? ਐਸਡੀਐਮ ਸਾਹਿਬਾਨਾਂ ਦੋਨੋਂ ਬੈਠੇ, ਦੋਨੋਂ ਬੈਠੇ, ਕੋਈ ਹੋਰ ਸਾਰੇ ਪਟਵਾਰੀ ਕਾਨੂੰਨ ਕੋਈ ਬਹੁਤ ਜ਼ਿਆਦਾ ਨਹੀਂ, ਮੈਨੂੰ ਲੱਗਦਾ ਸੱਤ ਅੱਠ ਸੌ ਏਕੜ ਬਣੂਗਾ, ਹੋ ਸਕਦਾ ਕੰਮ ਸਾਰੇ ਕਰਕੇ ਤਿੰਨ ਦਿਨ ਚ ਕਲੋਜ਼ ਕਰਨੇ।
ਸਰ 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 ਇੱਕ ਸਿੰਘਪੁਰਾ ਐਂਡ ਪਲਾਸੀ ਸੈਗਮੈਂਟ ਹੈ, ਉਹ ਉਹ ਉਹ- ਉਹਦਾ ਉਹ- ਉਹ- ਉਹਦੇ ਸਰ ਦੋ ਏਰੀਆਜ਼ ਨੇ ਜਿਹੜੇ ਲੈਫਟ ਬੈਂਕ ਤੇ ਲਾਈ ਕਰਦੇ ਨੇ।
ਐਕਸੀਐਨ ਪੀਡਬਲਯੂਡੀ ਸਾਹਿਬ, ਹਾਂ ਦੱਸੋ। ਹਾਂ, ਉਹ ਵੀ ਹੈ, ਦੋਨੋਂ ਮਿਸ ਹੋ ਗਏ।
ਅਹ ਇੱਕ ਇੱਕ ਸਰ ਦੌਲਾ ਬਸਤੀ ਦਾ ਜਿਹੜਾ ਸਰ ਦੇ ਨਾਲ ਅਸੀਂ ਗਏ ਸੀ, ਪਨਾਮ ਦੀ ਵੀ ਦੌਲਾ।
ਹਾਂ, ਸਾਰੇ ਦੌਲਾ ਪਨਾਮ ਦੀ ਦੌਲਾ ਬਸਤੀ ਸਾਰੇ ਵਰਸਟ ਅਫੈਕਟਡ ਹੀ ਦੌਲਾ ਬਸਤੀ ਹੈ, ਉਹ ਵੀ ਵਿੱਚ ਪਾਓ।
Yes sir.
ਉਹਨਾਂ ਦੇ ਘਰਾਂ ਉਹਨਾਂ ਦੇ ਘਰਾਂ ਦੇ ਵਿੱਚ ਉਹ ਕਰਾਓ, ਉਹਨਾਂ ਦੇ ਘਰਾਂ 'ਚ ਭੰਗਣਾ 'ਚ ਵੀ ਕਈ ਘਰਾਂ ਦਾ ਨੁਕਸਾਨ ਹੈ।
ਜੀ ਰਾਈਟ ਸਰ।
ਇੱਕ ਐਸਡੀਐਮ ਸਾਹਿਬ, ਉਹ ਸੌਰੀ, ਐਕਸੀਐਨ ਪੀਡਬਲਯੂਡੀ ਜੀ, ਅੱਜ ਪਾਣੀ ਪੰਜ ਹਜ਼ਾਰ ਕਿਊਸਿਕ ਹੋਰ ਘਟ ਗਿਆ। ਅੱਜ ਮੈਂ ਵੀਕਐਂਡ ਜਾ ਕੇ ਆਇਆ, ਟਰੈਕਟਰ ਜਾਣ ਲੱਗਿਆ। ਹੁਣ ਆਪਣੀ ਅਗਲਾ ਚੈਲੰਜ ਤੇ ਰਸਤੇ ਰੀਸਟੋਰ ਕਰਨੇ, ਕਿਹੜੇ ਸਾਰੇ ਹਰਸਾ ਵੇਲੇ ਨੂੰ ਕੋਈ ਰਸਤਾ ਨਹੀਂ, ਸ਼ਿਵ ਸਿੰਘ ਵੇਲੇ ਨੂੰ ਕੋਈ ਰਾਹ ਨਹੀਂ, ਪੱਤੀ ਡੁੰਚੀ ਨੂੰ ਕੋਈ ਰਾਹ ਨਹੀਂ ਹੈ। ਇਹ ਜਿਹੜੇ ਰਸਤੇ ਦੀ ਜਿਹੜੀ ਸੜਕਾਂ ਦੀ ਖਾੜ ਵੀ, ਚਲੋ ਜਦੋਂ ਉਹਦੀ ਰੀਕਾਰਪੈਟਿੰਗ ਹੋਣੀ ਉਹ ਤਾਂ ਉਹ, ਔਰ ਉਹਦੇ ਵਿੱਚ ਉਹ ਪਾ ਕੇ ਉੱਤੇ ਮਿੱਟੀ ਪਾ ਕੇ ਆਪਾਂ ਉਹਨੂੰ ਚੱਲਦਾ ਦਾ ਕਰਦੇ। ਠੀਕ ਹੈ। ਪਿੰਡ ਦੇ ਨੌਜਵਾਨ ਜਿਹੜੇ ਅਸੀਂ ਵੀ ਲੱਗਾਂਗੇ, ਮੈਂ ਵੀ ਲੱਗਾਂਗੇ। ਠੀਕ ਹੈ। ਉਹ ਕੱਲ ਤੋਂ ਮੈਨੂੰ ਤੁਹਾਡੀ ਸਾਰੀ ਪੀਡਬਲਯੂਡੀ ਟੀਮ ਉੱਥੇ ਜਾਏਗੀ। ਠੀਕ ਹੈ। ਤੁਸੀਂ ਸਰ ਆਪਣਾ ਨਿਤਿਨ ਜੀ, ਅਹ, ਇਹਨਾਂ ਤੋਂ ਸਾਰੇ ਜਿਹੜੇ ਪਿੰਡ ਬੋਲੇ ਆ, ਇੱਕ ਇੱਕ ਸਰਪੰਚ ਤੋਂ ਫੋਨ ਕਰਕੇ ਆਪ ਪੁੱਛਣਾ, ਠੀਕ ਹੈ, ਕਿ ਕੋਈ ਟ- ਕੋਈ ਖੰਭਾ ਗਿਰਿਆ ਜਾਂ ਕੋਈ ਵੀ ਉਹਨੂੰ ਰਿਸਟੋਰ ਕਰਨਾ। ਉਹ ਆਏ ਆਪਣੇ ਵਾਟਰ ਵਾਲੇ ਹਰਜੀਤ ਪਾਲ, ਹਰਜੀਤ ਪਾਲ, ਤੁਸੀਂ ਪਾਣੀ, ਜਿਵੇਂ ਅੱਜ ਮੈਂ ਗਿਆ ਸੀ ਸ਼ਿਵ ਸਿੰਘ ਬੇਲਾ, ਪਾਣੀ ਨਹੀਂ ਆਇਆ। ਹੁਣ ਜਾਣੀ ਅਗਲੇ ਤਿੰਨ ਦਿਨ ਆਪਾਂ ਠੋਕ ਕੇ ਲਾਣੀ, ਆਪਾਂ ਬਹੁਤ ਮਿਹਨਤ ਕੀਤੀ ਹੈ, ਪਰ ਅਗਲੇ ਤਿੰਨ ਦਿਨ ਅਸੀਂ ਰਫਤਾਰ ਦੇ ਵਿੱਚ ਸਾਡੀ ਸਾਰੀ ਟੀਮਾਂ ਨਾਲ ਤੁਹਾਨੂੰ ਅਸਿਸਟ ਕਰਨਗੀਆਂ। ਅਸਿਸਟੈਂਟ ਸਾਡੇ ਉੱਥੇ ਬੰਦੇ ਵੀ, ਜਿਵੇਂ ਤੁਹਾਡੀ ਸੜਕਾਂ ਬਣਾਉਣੀਆਂ, ਡੀਜ਼ਲ ਵੀ ਅਸੀਂ ਪਵਾਵਾਂਗੇ, ਪਰ ਤੁਸੀਂ ਉੱਥੇ ਉਹਨੂੰ ਗਾਈਡ ਕਰ ਦਿਓ ਕਿਤੇ ਕਿਤੇ ਪੈਪ ਪੈਣੇ ਆ, ਤੇ ਨਾਲ ਨਾਲ ਨੋਟ ਵੀ ਕਰ ਲਓ ਪੁਲੀਆਂ ਕਿੱਥੇ ਬਣਾਉਣੀਆਂ। ਹੁਣ ਇਹ ਬੈਸਟ ਮੌਕਾ ਹੈ, ਟ੍ਰੇਨਿੰਗ ਮਹਿਕਮੇ ਨੂੰ ਵੀ ਨਾਲ ਲੈ ਲਓ, ਉਹਨਾਂ ਨੂੰ ਟ੍ਰੇਨਿੰਗ ਵਾਲਿਆਂ ਨੂੰ ਵੀ ਨਾਲ ਲੈ ਕੇ।
ਸਰ ਇੱਕ ਇੱਕ ਇਸ਼ੂ ਮੈਂ ਸਰ ਦੇ ਧਿਆਨ ਚ ਰੱਖਣਾ ਚਾਹੁੰਦਾ ਸਰ, ਜਿਹੜੀ ਸੈਂਸੋ।
ਠੀਕ ਹੈ।